ਵੱਡੇ ਨਸ਼ਾ ਤਸਕਰ ਦੇ ਘਰ ਪੁਲਿਸ ਨੇ ਮਾਰੀ ਰੇਡ। ਪਿੰਡ ਦੇ ਵਿੱਚ ਚੱਲਦਾ ਸੀ ਪੂਰਾ ਨਾਮ, ਹੁਣ ਘਰ ਦੇ ਉੱਤੇ ਚੱਲਿਆ ਪੀਲਾ ਪੰਜਾ। ਤੁਸੀਂ ਵੀ ਦੇਖੋ ਮੌਕੇ ਦੀ ਵੀਡੀਓ ਤੇ ਇਸ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਜੇਕਰ ਕੋਈ ਵੀ ਨਸ਼ਾ ਤਸਕਰੀ ਦਾ ਧੰਦਾ ਕਰਦਾ ਹੈ ਤਾਂ ਉਸ ਖਿਲਾਫ ਐਸੀ ਕਾਰਵਾਈ ਹੋਣੀ ਚਾਹੀਦੀ ਹੈ। ਤੁਸੀਂ ਵੀ ਦੇਖੋ ਵੀਡੀਓ ਅੰਮ੍ਰਿਤਸਰ ਤੋਂ ਸਾਹਮਣੇ ਆਈ ਹੈ, ਛੇਹਰਟਾ ਦੇ ਗੁਰੂ ਘਰ ਵਡਾਲੀ ਤੋਂ, ਜਿੱਥੇ ਨਸ਼ਾ ਤਸਕਰ ਦੇ ਘਰ ਦੇ ਉੱਤੇ ਪੀਲਾ ਪੰਜਾ ਚੱਲਿਆ, ਜਿਸ ਦੇ ਖਿਲਾਫ ਨੌਂ ਗੰਭੀਰ ਕੇਸ ਪਹਿਲਾਂ ਤੋਂ ਹੀ ਦਰਜ ਸੀ।
ਅ, ਜਿਹੜੀ ਪੰਜਾਬ ਸਰਕਾਰ ਵੱਲੋਂ ਅ, ਮੁਹਿੰਮ ਚਲਾਈ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਉਹਦੇ ਤਹਿਤ ਮਾਨਯੋਗ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ ਸਾਹਿਬ, ਕਮਿਸ਼ਨਰ ਪੁਲਿਸ ਅੰਮ੍ਰਿਤਸਰ, ਉਹਨਾਂ ਦੇ ਦਿਸ਼ਾ ਨਿਰਦੇਸ਼ ਹੇਠ ਸਰਦਾਰ ਹਰਪਾਲ ਸਿੰਘ A D C P ਦੋ, A C P West Shivdarshan ਜੀ ਤੇ ਐਸਐਚਓ ਛੇਹਰਟਾ ਮਿਸਟਰ ਵਿਨੋਦ ਕੁਮਾਰ, ਇਹਨਾਂ ਨੇ ਆਪਣਾ ਅ, ਅਸੀਂ ਇੱਕ ਡਰੱਗ ਪੈਡਲਰ ਦੀ ਕੋਠੀ ਢਾਈ ਜਾ ਰਹੀ ਹੈ ਜ਼ਿਲ੍ਹਾ ਐਡਮਿਨਿਸਟ੍ਰੇਸ਼ਨ ਵੱਲੋਂ, ਜਿਹਦਾ ਨਾਮ ਹੈ ਸੰਦੀਪ ਸਿੰਘ ਅਲਾਇਸ ਲਾਡੀ। ਤੇ ਸਾਨੂੰ ਕਮਿਸ਼ਨਰ ਕਾਰਪੋਰੇਸ਼ਨ ਦੇ ਆਫਿਸ ਵੱਲੋਂ ਪਤਾ ਚੱਲਿਆ ਸੀਗਾ ਕਿ ਇੱਕ ਇਲੀਗਲੀ ਕੰਸਟਰਕਟਡ ਕੋਠੀ ਢਾਈ ਜਾ ਰਹੀ ਹੈ, ਤੇ ਜਦੋਂ ਅਸੀਂ ਸਾਨੂੰ ਪਤਾ ਚੱਲਿਆ ਕਿ ਡਰੱਗ ਪੈਡਲਰ ਦੀ ਕੋਠੀ ਹੈ, ਤੇ ਅਸੀਂ ਆਪ ਖੁਦ ਮੌਕੇ ਤੇ ਮੈਂ ਆਇਆ ਤੇ ਨਾਲ ਅਫਸਰ, ਸੀਨੀਅਰ ਅਫਸਰਸ ਆਏ ਹੈ। ਤੇ ਇਹ ਜਿਹੜਾ ਸੰਦੀਪ ਸਿੰਘ ਅਲਾਇਸ ਲਾਡੀ ਹੈ, ਇਹਦੇ ਤੇ ਨੌਂ ਪਰਚੇ ਹੈਗੇ ਹੈ, ਤਿੰਨ ਐਨਡੀਪੀਐਸ ਦੇ ਨੇ, ਤਿੰਨ ਆਰਮਸ ਐਕਟ ਆਰਮਸ ਐਕਟ ਦੇ ਪਰਚੇ ਨੇ ਤੇ ਤਿੰਨ ਹੈਗੇ ਹੈ ਲੜਾਈ ਝਗ- ਝਗੜੇ ਦੇ। ਕੋਈ ਮੈਜੋਰਿਟੀ ਪਰਚੇ ਜਿਹੜੇ ਜਿਹੜੇ ਹੈਗੇ ਉਹ।